ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਹਾਲ ਚਾਲ? ਜੇ ਤੁਹਾਨੂੰ ਵੀ ਆਟਾ ਗੁੰਨਣਾ ਔਖਾ ਲੱਗਦਾ ਹੈ ਤਾਂ ਤੁਸੀਂ ਇਸ ਤਰ੍ਹਾਂ ਆਟੇ ਨੂੰ ਗੁੰਨੋ। ਮੈਂ ਕਹਿੰਦੀ ਹਾਂ ਦੋ ਤੋਂ ਤਿੰਨ ਮਿੰਟ ਆਟਾ ਗੁੰਨਣ ਨੂੰ ਲੱਗਣਗੇ ਵੱਧ ਤੋਂ ਵੱਧ, ਤੇ ਬਹੁਤ ਟਾਈਮ ਨਹੀਂ ਲੱਗਦਾ ਹੈਗਾ। ਤੁਸੀਂ ਇਸ ਤਰੀਕੇ ਨਾਲ ਆਟਾ ਗੁੰਨਣਾ ਆ। ਆਟਾ ਗੁੰਨ ਮੈਂ ਆਟੇ ਨੂੰ ਛਾਣ ਲਿਆ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਮੈਨੂੰ ਫਟਾਫਟ ਜਿਹੜਾ ਆ ਇਸ ਤਰ੍ਹਾਂ ਮਲ ਕੇ ਨਾ, ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਵੀ ਆਟੇ ਨੂੰ ਮਲ ਕੇ ਜਿਹੜਾ ਆ ਆਪਾਂ ਰੱਖ ਲੈਣਾ ਆ। ਤੇ ਤੁਸੀਂ ਨਾ ਮੇਰੀ video ਨੂੰ ਇਸ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਹੁਤ ਭੈਣਾਂ ਨੂੰ ਆਟਾ ਗੁੰਨਣਾ ਜਿਹੜਾ ਆ ਬਹੁਤ ਔਖਾ ਲੱਗਦਾ ਆ, ਤੇ ਫਿਰ ਉਹਨਾਂ ਨੂੰ ਹੁੰਦਾ ਵੀ ਕੋਈ ਆਟੇ ਗੁੰਨਣ ਵਾਲੀ ਮਸ਼ੀਨ ਹੀ ਕਿਉਂ ਨਾ ਹੋਵੇ। ਮੈਂ ਕਹਿੰਦੀ ਆ ਵੀ ਜਿੰਨਾ ਚਿਰ ਆਪਾਂ ਮਸ਼ੀਨ ਨੂੰ ਧੋਣਾ ਆ, ਆਟਾ ਗੁੰਨਣਾ ਆ, ਫਿਰ ਉਨਾ ਚਿਰ ਨੂੰ ਖਾਲੀ ਕਰਨੀ, ਉਨਾ ਚਿਰ ਨੂੰ ਜਿਹੜੇ ਆਪਣਾ ਆਟਾ ਆ ਇਸੇ ਤਰ੍ਹਾਂ ਹੀ ਗੁੱਝ ਜਾਂਦਾ ਆ। ਇਹ ਵੀ ਬਹੁਤ ਸੋਹਣਾ ਆਟਾ, ਸੌਫਟ ਐਨ ਮੁਲਾਇਮ ਆਟਾ ਜਿਹੜਾ ਆ ਗੁੱਝਦਾ ਆ ਮਸ਼ੀਨ ਵਾਂਗੂ। ਤੁਸੀਂ ਇਸ ਤਰੀਕੇ ਨਾਲ ਆਟਾ ਗੁੰਨ ਕੇ ਜ਼ਰੂਰ ਦੇਖਿਓ ਤੇ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਨਹੀਂ ਕੀਤਾ ਤਾਂ। ਤੇ ਮੈਂ ਕਿਹਾ ਅੱਜ ਤਾਂ ਤੁਹਾਡੀ ਆਪਾਂ ਸਮੱਸਿਆ ਜਿਹੜੀ ਹੱਲ ਕਰਤੀ ਆਟਾ ਗੁੰਨਣ ਦੀ, ਵੀ ਆਟਾ ਗੁੰਨਣਾ ਤੁਹਾਨੂੰ ਬਹੁਤ ਔਖਾ ਜਿਹੜਾ ਲੱਗਦਾ ਨਾ, ਤੁਸੀਂ ਇਸ ਤਰੀਕੇ ਨਾਲ ਆਟਾ ਗੁੰਨ ਲਿਆ ਕਰੋ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਤਾਂ ਬੀਬੀਆਂ ਕਹਿੰਦੀਆਂ ਹੁੰਦੀਆਂ ਸੀ ਫੱਟੀ ਲੈ ਕੇ ਪੈਰਾਂ ਭਾਰ ਬਹਿਣਾ ਆ, ਫੱਟੀ ਦੇ ਉੱਤੇ ਅੱਡੀਆਂ ਰੱਖ ਕੇ, ਪੰਜੇ ਥੱਲੇ ਰੱਖ ਕੇ ਇੰਨੀ ਮੁੱਕੀ ਦੇਣੀ ਆ ਆਟੇ ਦੀ ਵੀ ਆਟਾ ਐਨ ਮੁਲਾਇਮ ਹੋ ਜਾਵੇ ਮਲਾਈ ਵਰਗਾ। ਹੁਣ ਭੈਣਾਂ ਨੂੰ ਜਿਹੜਾ ਆ ਅੱਜ ਕੱਲ੍ਹ ਆਟਾ ਗੁੰਨਣਾ ਬਹੁਤ ਔਖਾ ਲੱਗਦਾ ਆ, ਹਨਾ। ਤੇ ਆਹ ਦੇਖੋ ਜੀ, ਆਪਾਂ ਆਟੇ ਨੂੰ ਚੰਗੀ ਤਰ੍ਹਾਂ ਗਿੱਲਾ ਕਰ ਲਿਆ। ਇਹਨੂੰ ਆਪਾਂ ਇੱਦਾਂ ਰੱਖ ਦੇਣਾ, ਥੋੜ੍ਹੀ ਜਿਹੀ ਮੁੱਕੀ ਦੇ ਦੇਣੀ ਆ ਆਟੇ ਨੂੰ, ਤੇ ਇੱਦਾਂ ਆਪਾਂ ਇਹਨੂੰ ਜਿਹੜਾ ਹੈ ਰੱਖ ਦੇਣਾ ਹੈਗਾ ਆ, ਠੀਕ ਆ। ਆਹ ਦੇਖ ਲਓ, ਬਸ ਇਸ ਤਰ੍ਹਾਂ ਰੱਖ ਕੇ ਹੁਣ ਉੱਤੇ ਇਹ 'ਤੇ ਆਪਾਂ ਨਾ ਥੋੜ੍ਹਾ ਜਿਹਾ, ਜੇ ਤੁਹਾਡੇ ਕੋਲ ਰਿਫਾਈਂਡ ਆ ਰਿਫਾਈਂਡ ਲਾ ਦਿਓ, ਤੇ ਮੇਰੇ ਕੋਲ ਹੈਗਾ ਡਾਲਡਾ ਘਿਓ, ਤਾਂ ਮੈਂ ਇਹ ਇੱਥੇ ਲਾ ਦੇਣਾ ਆ। ਤੇ ਜਦ ਤੱਕ ਮੈਂ ਕੁਛ ਹੋਰ ਕੰਮ ਕਰ ਲੈਂਦੀ ਆ, ਹੁਣ ਮੈਂ ਪੰਜ ਮਿੰਟ ਵੀ ਨਹੀਂ ਆਪਾਂ ਇਹਨੂੰ ਛੱਡਣਾ ਹੈਗਾ ਆਟੇ ਨੂੰ, ਬਸ ਦੋ ਜਾਂ ਤਿੰਨ ਮਿੰਟ ਆਪਾਂ ਆਟੇ ਨੂੰ ਇਸੇ ਤਰ੍ਹਾਂ ਪਿਆ ਰਹਿਣ ਦੇਣਾ ਆ, ਠੀਕ ਹੈ। ਹੁਣ ਆਪਾਂ ਆਟੇ ਨੂੰ ਢੱਕ ਦਿੰਨੇ ਆ ਤੇ ਉਨਾ ਚਿਰ ਮੈਂ ਹੋਰ ਕੰਮ ਕਰ ਲੈਂਦੀ ਆ। ਤੇ ਇੱਧਰ ਆਪਣੀ ਸਬਜ਼ੀ ਜਿਹੜੀ ਭਿੰਡੀਆਂ ਦੀ ਬਣੀ ਪਈ ਆ, ਉੱਧਰੋਂ ਸਾਡੇ ਰੋਟੀ ਦਾ ਟਾਈਮ ਹੋਇਆ ਪਿਆ ਆ ਤੇ ਰੋਟੀ ਆਪਾਂ ਜਿਹੜੀ ਆ ਖਿਲਾਉਣੀ ਆ। ਲਓ ਜੀ, ਹੁਣ ਆਟਾ ਐਨ ਮੁਲਾਇਮ ਜਿਹੜਾ ਆ ਗੁੱਝ ਗਿਆ ਹੈਗਾ। ਦੇਖੋ ਕਿੰਨਾ ਸੋਹਣਾ ਆਟਾ ਇਹ ਬਣ ਗਿਆ ਆ, ਦੇਖ ਲਓ। ਕੁਛ ਟਾਈਮ ਵੀ ਨਹੀਂ ਲੱਗਦਾ ਹੈਗਾ, ਆਟਾ ਬਹੁਤ ਸੋਹਣਾ ਜਿਹੜਾ ਗੁੱਝ ਗਿਆ ਆ। ਹੁਣ ਮੈਂ ਰੋਟੀ ਬਣਾਉਂਗੀ ਤਾਂ ਆਪਣੇ ਬੇਟੇ ਨੂੰ ਰੋਟੀ ਜਿਹੜੀ ਖਿਲਾਉਂਗੀ। ਇਸ ਤਰ੍ਹਾਂ ਆਟਾ ਗੁੰਨਣ ਦੇ ਨਾਲ ਰੋਟੀਆਂ ਵੀ ਬਹੁਤ ਸੋਹਣੀਆਂ ਬਣਦੀਆਂ, ਐਨ ਸੌਫਟ ਬਣਦੀਆਂ ਹੈਗੀਆਂ ਆ। ਤਾਂ ਤੁਸੀਂ ਇਸ ਤਰੀਕੇ ਨਾਲ ਆਟਾ ਗੁੰਨ ਕੇ ਜ਼ਰੂਰ ਦੇਖਿਓ ਤਾਂ ਫਿਰ ਮੈਨੂੰ ਦੱਸਿਓ ਵੀ ਤੁਸੀਂ ਵੀ ਇੱਦਾਂ ਹੀ ਆਟਾ ਗੁੰਨਦੇ ਹੁੰਦੇ ਆ ਜਾਂ ਕਿ ਪਹਿਲਾਂ ਵਾਂਗੂ ਜਿੱਦਾਂ ਪਹਿਲਾਂ ਬੀਬੀਆਂ ਕਹਿੰਦੀਆਂ ਹੁੰਦੀਆਂ ਸੀ। ਲਓ ਹੁਣ ਆਪਾਂ ਬਣਾ ਲੈਂਦੇ ਆ ਜੀ ਰੋਟੀ। ਤੇ ਦੋ ਕੁ ਫੁਲਕੇ ਮੈਂ ਬਣਾ ਚੁੱਕੀ ਆ, ਫਿਰ ਮੈਨੂੰ ਬਾਅਦ 'ਚ ਚੇਤਾ ਆਇਆ ਵੀ ਆਪਾਂ ਰੋਟੀ video ਵੀ ਬਣਾਉਣੀ ਆ, ਤੇ ਮੈਂ ਫਿਰ ਹੁਣ ਰੋਟੀ ਬਣਾਉਂਦੀ ਬਣਾਉਂਦੀ ਜਿਹੜੀ ਆ, ਤੇ ਆਟਾ ਕਹਿਣਾ ਤੁਸੀਂ ਇੰਨਾ ਕੁ ਗੁੰਨਦੇ ਆ, ਕਿਉਂਕਿ ਇਸ ਵੇਲੇ ਰੋਟੀ ਜਿਹੜੀ ਆ ਬਹੁਤ ਥੋੜ੍ਹੀ ਜਿਹੀ ਹੁੰਦੀ ਆ ਹਜੇ, ਤੇ ਇਹਦੇ ਵਿੱਚੋਂ ਵੀ ਆਟਾ ਮੈਨੂੰ ਚੱਕਣਾ ਪੈਣਾ ਆ। ਵੈਸੇ ਤਾਂ ਆਟਾ ਉਨਾ ਕੁ ਗੁੰਨਣਾ ਚਾਹੀਦਾ ਹੈ ਜਿੰਨਾ ਕੁ ਸਾਨੂੰ ਚਾਹੀਦਾ ਹੋਵੇ, ਪਰ ਫਿਰ ਵੀ ਮੱਲੋ ਮੱਲੀ ਥੋੜ੍ਹਾ ਜਿਹਾ ਆਟਾ ਜ਼ਿਆਦਾ ਗੁੱਝ ਹੀ ਜਾਂਦਾ ਆ ਮੇਰੇ ਕੋਲੋਂ ਤਾਂ।
ਹਨਾ। ਤੇ ਤੁਸੀਂ ਮੇਰੀ video ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਜਿਹੜੀਆਂ ਅੱਜ ਕੱਲ੍ਹ ਕੁੜੀਆਂ ਆਟਾ ਨਹੀਂ ਗੁੰਨਣਾ ਪਸੰਦ ਕਰਦੀਆਂ, ਉਹ ਇਸ ਤਰੀਕੇ ਦੇ ਨਾਲ ਆਟਾ ਜਿਹੜਾ ਗੁੰਨ ਸਕਦੀਆਂ ਆ। ਪਹਿਲਾਂ ਆਟੇ ਨੂੰ ਗਿੱਲਾ ਕਰਕੇ ਰੱਖ ਦਿਓ, ਉੱਤੇ ਘੇ ਜਾਂ ਰਿਫਾਈਂਡ ਲਾ ਕੇ ਰੱਖ ਦਿਓ, ਦੋ ਤਿੰਨ ਮਿੰਟ ਪਿਆ ਰਹੂਗਾ ਤੇ ਫਿਰ ਉਸ ਤੋਂ ਬਾਅਦ ਫਿਰ ਆਟੇ ਨੂੰ ਤੁਸੀਂ ਐਨ ਜਿੱਦਾਂ ਮੱਕੀ ਦਾ ਆਟਾ ਆਪਾਂ ਮਲੀ ਦਾ, ਇਸ ਤਰ੍ਹਾਂ ਮਲ ਕੇ ਤੇ ਦੇਖਿਓ ਕਿੰਨਾ ਸੌਫਟ ਬਣ ਜਾਂਦਾ ਆ ਆਟਾ। ਠੀਕ ਹੈ ਜੀ, ਇਸ ਤਰੀਕੇ ਦੇ ਨਾਲ, ਇਹ ਤਰੀਕੇ ਨਾਲ ਆਟਾ ਗੁੰਨਣਾ ਕੁੜੀਆਂ ਨੂੰ ਬਹੁਤ ਪਸੰਦ ਲੱਗਦਾ ਕਿਉਂਕਿ ਜ਼ੋਰ ਨਹੀਂ ਲਾਉਣਾ ਪੈਂਦਾ। ਇਹ ਅੱਜ ਕੱਲ੍ਹ ਇੱਕ ਤਾਂ ਹੁਣ ਸੈਲਫਾਂ 'ਤੇ ਆਟਾ ਗੁੰਨਣਾ ਹੁੰਦਾ ਆ, ਕੋਈ ਵੀ ਕੰਮ ਆ, ਖੜ੍ਹੇ ਖੜ੍ਹੇ ਕੰਮ ਕਰਨੇ ਹੁੰਦੇ, ਓਨੇ ਜ਼ੋਰ ਨਾਲ ਮੁੱਕੀ ਵੀ ਨਹੀਂ ਦੇ ਹੁੰਦੀ। ਅੱਗੇ ਤਾਂ ਕਿਤੇ ਮੁੱਕੀ ਦੇ ਦੇ ਕੇ ਮੈਂ ਕਹਿੰਦੀ ਅੱਧਾ ਘੰਟਾ ਆਟਾ ਗੁੰਨਦਿਆਂ ਹੀ ਲਾ ਦਈਦਾ ਸੀਗਾ ਵੀ ਬਸ ਗੁੰਨੀ ਚੱਲੋ, ਗੁੰਨੀ ਚੱਲੋ। ਮਾਸੀ ਮੇਰੀ ਤਾਂ ਕਹਿੰਦੀ ਹੁੰਦੀ ਸੀ, ਇੱਦਾਂ ਆਟਾ ਗੁੰਨਣਾ ਆ ਕਿ ਜੇ ਕਾਂ ਚੁੰਝ ਮਾਰੇ ਤਾਂ ਚੁੰਝ ਉਹਦੀ ਵਿੱਚੇ ਹੀ ਫਸੀ ਰਹਿ ਜਾਵੇ ਆਟੇ 'ਚ। ਤੇ ਤੁਹਾਨੂੰ ਮੇਰਾ ਇਹ ਤਰੀਕਾ ਗੁੰਨਣ ਦਾ, ਆਟਾ ਗੁੰਨਣ ਦਾ ਕਿੱਦਾਂ ਦਾ ਲੱਗਾ? ਜੇ ਪਸੰਦ ਆਇਆ ਆ ਤੇ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਤੁਸੀਂ ਵੀ ਇਸੇ ਤਰੀਕੇ ਨਾਲ ਆਟਾ ਜ਼ਰੂਰ, ਮੈਨੂੰ ਪਤਾ ਹੈ ਵੀ ਗੁੰਨਦੇ ਹੋਣੇ ਆ, ਤਾਂ ਤਾਂ ਵੀ ਮੈਨੂੰ ਜ਼ਰੂਰ ਦੱਸਿਓ ਜੀ। ਠੀਕ ਆ, ਮਿਲਾਂਗੇ ਆਪਾਂ ਹੋਰ ਕਿਸੇ video ਵਿੱਚ। ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਮਿਲਾਂਗੇ ਫਿਰ ਆਪਾਂ ਹੋਰ video 'ਚ।